ਆਪਣੀ ਗੱਲ ਸਾਂਝੀ ਕਰਨ ਐਡਵੋਕੇਟ ਬਰਦਨ ਦੇ ਧੰਨਵਾਦ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਰਾਸ਼ਟਰੀ ਪ੍ਰਧਾਨ ਪੈਣ ਕੁਮਾਰੀ ਮਾਇਆਬਤੀ ਜੀ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਸ ਤੇ ਪਹੁੰਚੇ ਹਾਂ ਔਰ ਬਾਬਾ ਸਾਹਿਬ ਤੇ ਸਾਬਕਾ ਕਾਂਸ਼ੀਰਾਮ ਜੀ ਬਾਬਾ ਸਾਹਿਬ ਦੇ ਵਿਚਾਰਾਂ ਔਰ ਸਾਬਕਾ ਕਾਂਸ਼ੀਰਾਮ ਜੀ ਹਣ ਤੱਕ ਮਿਹਨਤ ਔਰ ਤੁਹਾਡੇ ਵਰਗੇ ਭੈਣ ਜੀ ਦੀ ਅਗਵਾਈ ਔਰ ਤੁਹਾਡੇ ਵਰਗੇ ਲੱਖਾਂ ਵਰਕਰਾਂ ਦੀ ਮਿਹਨਤ ਨਾਲ ਜਿਹੜਾ ਬਾਹੂਜਨ ਸਮਾਜ ਪਾਰਟੀ ਦਾ ਮੰਚ ਬਣਿਆ ਉਹਦੇ ਤੇ ਅੱਜ ਸਾਨੂੰ ਅਸੀਂ احਸਾਨਮੰਦ ਹਾਂ ਸਾਰੇ ਆਪਣੇ ਲੀਡਰਾਂ ਦੇ ਆਪਣੇ ਵਰਕਰਾਂ ਦੇ ਸਾਡੇ ਰਹਿਬਰਾਂ ਦੇ ਵੀ ਜਿਨ੍ਹਾਂ ਨੇ ਘਾਲਣਾ ਕਰਕੇ ਸਖਤ ਘਾਲਣਾ ਕਰਕੇ ਇੱਕ ਮੰਚ ਦਿੱਤਾ ਔਰ ਅੱਜ ਅਸੀਂ ਇਸ ਮੰਚ ਤੋਂ ਆਪਣੀ ਗੱਲ ਰੱਖ ਰਹੇ ਹਾਂ ਔਰ ਇੱਕ ਮਾਣ ਸਨਮਾਨ ਦੀ ਜ਼ਿੰਦਗੀ ਜੀ ਰਹੇ ਹਾਂ ਔਰ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਮੈਨੂੰ ਪਾਰਟੀ ਨੇ ਬਰਕਰਾਰ ਨੇ ਕਿਹਾ ਸੀ ਵੀ ਧੰਨ ਧੰਨ ਕਰਾ ਦਿਓ ਤੇ ਜਲੰਧਰ ਉਹ ਅਸੀਂ ਕਰਾਤੀ ਆ ਧੰਨ ਧੰਨ ਤੁਹਾਡੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਹਾਥੀ ਜਲੰਧਰੋਂ ਤੁਰ ਪਿਆ ਆ ਸੰਸਦ ਬਾਲਤ ਚਾਰਜ ਉਹਨੂੰ ਪਹੁੰਚ ਜਾਣਾ ਆ ਧੰਵਾਦ ਕਰੋ ਜਸ਼ਨ ਦੀ ਤਿਆਰੀ ਜਲੰਧਰ ਦੇ ਲੋਕ ਤੇ ਪੰਜਾਬ ਦੇ ਲੋਕ ਇਸ ਗੱਲ ਨੂੰ ਸਮਝ ਚੁੱਕੇ ਆ ਵੀ ਕਾਂਗਰਸ ਬੀਜੇਪੀ ਆਪ ਦੀ ਸਾਰੀ ਰਾਜਨੀਤੀ ਖੋਖਲੀ ਰਾਜਨੀਤੀ ਆ ਸਾਡੇ ਜਲੰਧਰ ਦੇ ਵਿੱਚ ਜਦੋਂ ਕਾਂਗਰਸ ਆਪ ਨੂੰ ਪਤਾ ਲੱਗਾ ਸਾਡੇ ਪੈਰ ਓਖੜ ਰਹੇ ਆ ਤੇ ਸਾਰੇ ਇਹ ਕਰ ਰਹੇ ਆ ਵੀ ਸੰਵਿਧਾਨ ਨੂੰ ਖਤਰਾ ਆ ਕਾਂਗਰਸ ਦੇ ਕੈਂਡੀਡੇਟ ਆਪ ਦੇ ਕੈਂਡੀਡੇਟ ਸੰਵਿਧਾਨ ਇਹ ਕਹਿ ਰਿਹਾ ਵੀ ਸੰਵਿਧਾਨ ਨੂੰ ਖਤਰਾ ਆ ਤੇ ਸਾਡੇ ਜਲੰਧਰ ਦੇ ਵਰਕਰਾਂ ਨੇ ਲੋਕਾਂ ਨੇ ਇਹ ਸਾਰਾ ਕਹਿਣਾ ਸ਼ੁਰੂ ਕਰ ਦਿੱਤਾ ਮੈਂ ਤੁਸੀਂ 77 ਸਾਲਾਂ ਤੋਂ ਕਹਿ ਰਹੇ ਆਂ ਵੀ ਕਾਂਗਰਸ ਤੁਹਾਡੇ ਮਸਲੇ ਹੱਲ ਕਰੂਗੀ ਬੀਜੇਪੀ ਤੁਹਾਡੇ ਮਸਲੇ ਹੱਲ ਕਰੂਗੀ ਆਪ ਤੁਹਾਡੇ ਮਸਲੇ ਹੱਲ ਕਰੋਗੇ ਕਾਂਗਰਸ ਕਹਿ ਰਹੀ ਅਸੀਂ ਸੰਵਿਧਾਨ ਦੀ ਲੜਾਈ ਲੜਾਂਗੇ ਆਪ ਕਹਿ ਰਹੀ ਅਸੀਂ ਸੰਵਿਧਾਨ ਦੀ ਲੜਾਈ ਕਰਾਂਗੇ ਸਾਡੇ ਬੰਦਿਆਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਤੁਹਾਡੇ ਮਰੇ ਹੱਥ ਜੋੜੇ ਆ ਘਰਾਂ ਨੂੰ ਚਲ ਜਓ ਅਸੀਂ ਆਪਣੀ ਲੜਾਈ ਆਪ ਲੜ ਲਵਾਂਗੇ। ਬਾਬਾ ਸਾਹਿਬ ਸਭ ਕਾਂਸੀ ਰਾਮ ਜੀ ਨੇ ਸਾਡੇ ਰਹਿਬਰਾਂ ਨੇ ਸਾਨੂੰ ਬਹੁਤ ਸਮਰੱਥਾ ਬਖਸ਼ੀਆ। ਉਹਨਾਂ ਦੀ ਬਖਸ਼ੀ ਸਮਰੱਥਾ ਕਰਕੇ ਅਸੀਂ ਆਪਣੀ ਲੜਾਈ ਲੜਨ ਯੋਗੇ ਹੋ ਗਏ ਆ ਤੇ ਇਹਨੂੰ ਜਿੱਤਣ ਯੋਗੇ ਵੀ ਹੋ ਗਏ ਆ। ਇਸ ਕਰਕੇ ਆਓ ਸਮਧਾਨ ਦੀ ਲੜਾਈ ਆ ਜਾਂ ਮਨੁੱਖੀ ਅਧਿਕਾਰਾਂ ਨੂੰ ਬਚਾਉਣ ਦੀ ਲੜਾਈ ਆ। ਚਾਹੇ 77 ਸਾਲਾਂ ਦੇ ਸਾਡੇ ਕੋਲ ਔਲਾਜ ਹੈ ਨਹੀਂ। ਸਿੱਖਿਆ ਹੈ ਨਹੀਂ ਰੋਜ਼ਗਾਰ ਹੈ ਨਹੀਂ ਸਾਰੇ ਪਾਸੇ ਸਾਡੀ ਤਬਾਹੀ ਦਾ ਮੰੰਜਰ ਫਲਾਇਆ ਗਿਆ ਆ ਇਸ ਕਰਕੇ ਲੋਕ ਇਹ ਗੱਲ ਸਮਝੇ ਆ ਇਹਨਾਂ ਨੂੰ ਹੱਥ ਜੋੜ ਕੇ ਘਰਾਂ ਨੂੰ ਤੋਰਿਆ ਆ ਇਸ ਕਰਕੇ ਆਓ ਆਪਾਂ ਇਕੱਠੇ ਹੋਈਏ ਆਪਣੀ ਲੜਾਈ ਸਰਬ ਸਮਾਜ ਦੀ ਲੜਾਈ ਚਾਹੇ ਕਿਸਾਨਾਂ ਦੀਆਂ ਵਪਾਰੀਆਂ ਦੀ ਆਮ ਲੋਕਾਂ ਦੀ ਦਲਿਤ ਪਛੜੇ ਵਰਗਾਂ ਦੀ ਆ ਔਰਤਾਂ ਦੀ ਆ ਪੂਰੇ ਪੰਜਾਬ ਦੀ ਆ ਪੰਜਾਬ ਦੇ ਪਾਣੀਆਂ ਦੀ ਲੜਾਈ ਹੈਗੀ ਆ ਪੰਜਾਬ ਦੀ ਹਵਾ ਦੀ ਲੜਾਈ ਆ ਪੰਜਾਬ ਦੀ ਧਰਤੀ ਨੂੰ ਬਚਾਉਣ ਦੀ ਲੜਾਈ ਆ ਕਿਸਾਨਾਂ ਕਿਰਤੀਆਂ ਦੇ ਮਸਲੇ ਆ ਧਾਰਮਿਕ ਘਟਗਣਤੀਆਂ ਦੇ ਮਸਲੇ ਆ ਜਿਹੜੇ ਇਸ ਪ੍ਰਬੰਧ ਦੇ ਹੱਥੋਂ ਅੱਜ ਤੱਕ ਲੁੱਟੇ ਗਏ ਆ ਤੇ ਜਿਨ੍ਹਾਂ ਦਾ ਘਾਣ ਹੋਇਆ ਤੇ ਲੜਾਈ ਲੜਨ ਦੇ ਅਸੀਂ ਆਪ ਸਾਰੇ ਸਮਰੱਥਿਆ ਤੇ ਆਓ ਆਪਾਂ ਆਪਣੀ ਲੜਾਈ ਆਪ ਲੜਨੀ ਸ਼ੁਰੂ ਕਰੀਏ ਆਪਣੇ ਮਸਲਿਆਂ ਦਾ ਆਪ ਹੱਲ ਕਰੀਏ ਆਪਣੇ ਮੁਕਤੀਦਾਤਾ ਆਪ ਬਣੀਏ ਤੇ ਆਓ ਉੱਠੀਏ ਜਿੱਤੀਏ ਇਸ ਦੇਸ਼ ਨੂੰ ਸੋਹਣੇ ਵਰਗਾ ਬਣਾਉਣ ਦੇ ਲਈ ਕੰਮ ਕਰੀਏ ਔਰ ਜਿੱਤ ਗਏ ਸਾਡੀ ਪੈਣ ਜੀ ਪੈਣ ਕੁਮਾਰੀ ਮੈਂ ਬਤੀ ਜੀ ਉਹਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਈਏ ਤੇ ਬਾਬਾ ਸਾਹਿਬ ਸਾਥ ਕਾਂਚੀ ਰਾਮ ਜੀ ਸਾਡੇ ਰਹਿਬਰਾਂ ਦੇ ਸੁਪਨੇ ਜਿਹੜੇ ਬੇਗੰਪੁਰੇ ਵਰਗਾ ਪ੍ਰਬੰਧ ਚਾਹੁੰਦੇ ਸੀ ਉਹਨੂੰ ਸਹਕਾਰ ਕਰਨ ਲਈ ਆਪਾਂ ਸਾਰੇ ਕੰਮ ਕਰੀਏ ਆ ਸਾਡੀ ਜ਼ਿੰਦਗੀ ਦਾ ਇੱਕ ਇੱਕ ਮਿੰਟ ਸਾਰੇ ਹੀ ਲੋਕਾਂ ਨੂੰ ਵਰਕ ਕਰਾ ਨੂੰ ਸਾਡੇ ਰਹਿਬਰਾਂ ਦੀ ਸੋਚ ਨੂੰ ਸਮਰਪਤ ਆ ਇਨੀਆਂ ਬੇਨਤੀਆਂ ਦਾ ਧੰਨਵਾਦ ਜੈ ਭੀਮ ਜੈ ਭਾਵਾ